ਗੁਰੂ ਦੇ ਬਖਸ਼ਿਸ਼ ਕੀਤੀ ਸੱਚ ਰੂਪੀ ਬਾਣੀ ਦੇ ਬੋਲਾਂ ਵਿੱਚੋਂ ਜਿਨ੍ਹਾਂ ਨੇ ਨਾਮ ਜਪਿਆ, ਉਹ ਸੱਚਮੁੱਚ ਨਿਰਭਉ ਹੋ ਗਏ। ਉਹ ਵਰਸਦੇ ਹੋਏ ਅੱਗ ਦੇ ਗੋਲਿਆਂ ਦੇ ਵਿੱਚ ਵੀ ਆਪਣੀ ਗੁਰੂ ਦੀ ਅਜ਼ਮਤ ਲਈ ਲੜਦੇ ਰਹੇ, ਸ਼ਹਾਦਤਾਂ ਪ੍ਰਾਪਤ ਕਰਦੇ ਰਹੇ, ਪਰ ਪਿੱਠ ਨਹੀਂ ਦਿਖਾਈ। ਉਸੇ ਪ੍ਰਕਾਰ ਜਿਵੇਂ ਬਾਬਾ ਗੁਰਬਖਸ਼ ਸਿੰਘ ਜੀ ਨੇ ਅਬਦਾਲੀ ਦੇ ਹਮਲੇ ਵੇਲੇ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਦੀ ਰੱਖਿਆ ਦੇ ਲਈ ਆਪਾ ਕੁਰਬਾਨ ਕੀਤਾ ਨਾ, ਉਸੇ ਪ੍ਰਕਾਰ ਅੱਜ 1984 ਵਿੱਚ, ਜੂਨ 1984 ਵਿੱਚ 1 ਜੂਨ ਤੋਂ ਲੈ ਕਰਕੇ 6 ਜੂਨ ਤੱਕ ਜਿਹੜਾ ਘਮਸਾਨ ਦਾ ਯੁੱਧ ਹੋਇਆ, ਜਿਹੜਾ ਹਿੰਦ ਪੰਜਾਬ ਦਾ ਯੁੱਧ ਹੋਇਆ, ਉਸ ਦੇ ਅੰਦਰ ਸੂਰਮੇ, ਉਹੀ ਸੂਰਮੇ ਲੜ ਸਕੇ, ਉਹੀ ਸੂਰਮੇ ਸ਼ਹਾਦਤ ਪ੍ਰਾਪਤ ਕਰ ਸਕੇ। ਉਹਨਾਂ ਸੂਰਮਿਆਂ ਨੇ ਹੀ ਨਵਾਂ ਇਤਿਹਾਸ ਸਿਰਜਿਆ ਜਿਹੜੇ ਸੱਚਮੁੱਚ ਨਾਮ ਬਾਣੀ ਦੇ ਰੰਗ ਵਿੱਚ ਰੰਗੇ ਗਏ ਸਨ। ਜਿਹੜੀਆਂ ਮਾਤਾਵਾਂ ਤੇ ਭੈਣਾਂ ਨਾਮ ਬਾਣੀ ਦੇ ਰੰਗ ਵਿੱਚ ਰੰਗੀਆਂ ਗਈਆਂ ਸਨ, ਉਹ ਉਦੋਂ ਵੀ ਚੜ੍ਹਦੀ ਕਲਾ ਵਿੱਚ ਸਨ ਤੇ ਅੱਜ ਵੀ ਚੜ੍ਹਦੀ ਕਲਾ ਵਿੱਚ ਹਨ। ਉਹ ਉਦੋਂ ਵੀ ਜ਼ੁਲਮ ਦਾ ਟਾਕਰਾ ਕਰਦੀਆਂ ਸਨ ਤੇ ਉਹ ਅੱਜ ਵੀ ਜ਼ੁਲਮ ਦਾ ਟਾਕਰਾ ਕਰਦੀਆਂ ਨੇ। ਖਿਆਲ ਕਰਿਓ, ਉਹਨਾਂ ਦੀ ਬਦੌਲਤ ਹੀ ਤੇ ਅਸੀਂ ਜਿਉਂਦੇ ਹਾਂ, ਉਹਨਾਂ ਦੀ ਬਦੌਲਤ ਹੀ ਤੇ ਅਸੀਂ ਫਖਰ ਨਾਲ ਜਿਹੜਾ ਆਖਦੇ ਹਾਂ ਕਿ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਹਾਂ ਤੇ ਸਾਡਾ ਇਤਿਹਾਸ ਹੈ। ਇਹ ਸਾਡਾ ਇਤਿਹਾਸ ਹੈ। ਆਪਣੇ ਇਤਿਹਾਸ ਨੂੰ ਜਾਣਨਾ, ਪੜ੍ਹਨਾ, ਸਮਝਣਾ ਤੇ ਆਪਣੇ ਇਤਿਹਾਸ ਵਿੱਚੋਂ ਇਤਿਹਾਸ ਦਾ ਕਰੈਕਟਰ ਮੁੜ ਪੈਦਾ ਕਰਨਾ, ਇਹ ਸਮੇਂ ਦੀਆਂ ਕੌਮਾਂ ਜਿਹੜੀਆਂ ਜਿਉਂਦੀਆਂ ਹੁੰਦੀਆਂ ਨੇ, ਉਹ ਪੈਦਾ ਕਰਦੀਆਂ ਨੇ। ਸਮੇਂ ਦੀਆਂ ਕੌਮਾਂ ਜਿਹੜੀਆਂ ਸੱਚਮੁੱਚ ਆਤਮਿਕ ਤੌਰ ਤੇ ਜਿਉਂਦੀਆਂ ਨੇ, ਉਹ ਆਪਣੇ ਇਤਿਹਾਸ ਤੋਂ ਸੇਧ ਲੈ ਕਰਕੇ ਇਤਿਹਾਸ ਸਿਰਜਦੀਆਂ ਨੇ। ਉਹ ਆਪਣੇ ਇਤਿਹਾਸ ਨੂੰ ਪੜ੍ਹ ਕੇ, ਵੇਖ ਕੇ, ਸਮਝ ਕੇ ਉਸ ਵਿੱਚੋਂ ਆਪਣਾ ਕਰੈਕਟਰ ਪੈਦਾ ਕਰਦੀਆਂ ਨੇ, ਸੱਚ ਦਾ ਕਰੈਕਟਰ ਪੈਦਾ ਕਰਦੀਆਂ ਨੇ। ਇਸ ਲਈ ਖਿਆਲ ਕਰਿਓ, ਜਿਹੜੇ ਨਾਮ ਰਸੀਏ ਨੇ, ਉਹੀ ਇਤਿਹਾਸ ਪੈਦਾ ਕਰਦੇ ਨੇ। ਤੇ ਗੁਰੂ ਆਖਦਾ, ਹੇ ਮੇਰੇ ਮਾਲਕ, ਤੁਮਰੀ ਕਿਰਪਾ ਤੇ ਜਪੀਐ ਨਾਉ।